ਸੁਭਾਸ਼, ਜਿਹੜੀ ਕਿਸਾਨਾਂ ਦੀ ਕੁੱਟਮਾਰ ਕੀਤੀ ਗਈ, ਉਹਨੂੰ ਕਿੱਦਾਂ ਦੇਖਦੇ ਹੋ?
ਮਾੜੀ ਗੱਲ ਹੈ, ਪੰਜਾਬ 'ਚ ਤਾਂ ਜਵਾਨਾਂ ਦੀ ਤੇ ਕਿਸਾਨਾਂ ਦੋਨਾਂ ਦੀ ਕੁੱਟ ਹੋ ਗਈ। ਪੰਜਾਬ 'ਚ ਦਿਨ ਦਿਹਾੜੇ ਕਤਲ ਹੋ ਰਹੇ ਆ, ਅਪਹਰਨ ਹੋ ਰਹੇ ਆ, ਗੈਂਗਸਟਰ ਦੰਦਨਾਉਂਦੇ ਫਿਰ ਰਹੇ ਆ, ਨਸ਼ਾ ਵੱਧਦਾ ਜਾ ਰਿਹਾ। ਉਹ ਬਦਲਾਵ ਖੂਨੀ ਬਦਲਾਅ 'ਚ ਤਬਦੀਲ ਹੋ ਗਿਆ।
ਸਤਿ ਸ੍ਰੀ ਅਕਾਲ ਜੀ, ਮੈਂ ਮਨਜਿੰਦਰ ਸਿੰਘ, ਤੁਸੀਂ ਦੇਖ ਰਹੇ ਹੋ Punjab seventy eight T V. ਰਾਜਨੀਤੀ ਵੱਖਰੇ ਵੱਖਰੇ ਕਰਵਟ ਲੈ ਰਹੀ ਹੈ। ਜੇ ਗੱਲ ਕਰੀਏ ਪੰਜਾਬ ਦੀ ਗੱਲ ਕਰੀਏ ਤਾਂ ਪੰਜਾਬ ਦੀ ਰਾਜਨੀਤੀ ਵੀ ਨ- ਨਵੇਂ ਕਰਵਟ ਲੈ ਰਹੀ ਹੈ। ਜਿਸ ਤਰ੍ਹਾਂ ਕਿ ਅੱਜ ਤੋਂ ਕੋਈ ਤਿੰਨ ਸਾਲ ਪਹਿਲਾਂ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਔਰ ਵੱਡੀ ਬਹੁਮਤ ਨਾਲ, ਜਿਸ ਤਰ੍ਹਾਂ ਕਿ ਬਾਨਵੇਂ ਸੀਟਾਂ ਲੈ ਕੇ ਆਮ ਆਦਮੀ ਪਾਰਟੀ ਨੇ ਆਪਣੀ ਸਰਕਾਰ ਬਣਾਈ, ਪਰ ਕਰਵਟ ਬਦਲੇ। ਜਿੱਥੋਂ ਆਮ ਆਦਮੀ ਪਾਰਟੀ ਹੋਂਦ ਵਿੱਚ ਆਈ, ਜਿਸ ਤਰ੍ਹਾਂ ਕਿ ਦਿੱਲੀ ਤੋਂ ਹੋਂਦ ਵਿੱਚ ਆਈ, ਉੱਥੇ ਬੀਜੇਪੀ ਨੇ ਵੱਡੀ ਮਾਰ ਮਾਰਦਿਆਂ ਹੋਇਆਂ ਆਪਣੀ ਸਰਕਾਰ ਦਿੱਲੀ ਦੇ ਵਿੱਚ ਬਣਾਈ ਔਰ ਜਿੱਤ ਪ੍ਰਾਪਤ ਕੀਤੀ। ਸਾਡੇ ਵਿੱਚ ਅੱਜ ਪਹੁੰਚੇ ਨੇ ਭਾਰਤੀ ਜਨਤਾ ਪਾਰਟੀ ਦੇ ਵਾਇਸ ਪ੍ਰੈਜ਼ੀਡੈਂਟ ਸ਼੍ਰੀ ਸੁਭਾਸ਼ ਸ਼ਰਮਾ ਜੀ, ਜਿਨ੍ਹਾਂ ਨੇ ਪਿਛਲੇ ਸਮੇਂ ਦੇ ਵਿੱਚ ਲੋਕ ਸਭਾ ਇਲੈਕਸ਼ਨ ਵੀ ਅ, ਸ਼੍ਰੀ ਅਨੰਦਪੁਰ ਸਾਹਿਬ ਤੋਂ ਲੜੀ ਹੈ। ਉਹਨਾਂ ਦਾ ਸਵਾਗਤ ਕਰਦੇ ਗੱਲ ਕਰਾਉਂਦੇ ਹਾਂ। ਸੁਭਾਸ਼ ਜੀ, ਸਵਾਗਤ ਹੈ ਤੁਹਾਡਾ ਜੀ। ਤੁਸੀਂ ਅੱਜ ਇੱਥੇ ਅ, ਨਵਾਂ ਸ਼ਹਿਰ ਪਹੁੰਚੇ ਹੋ, ਸ਼ਹੀਦਾਂ ਦੀ ਧਰਤੀ ਤੇ ਪਹੁੰਚੇ ਹੋ, ਕੀ ਮੁੱਦਾ ਜੀ ਅੱਜ ਦਾ?
Thank you so much ਜੀ। ਨਰਿੰਦਰ ਮੋਦੀ ਜੀ ਦੀ ਸਰਕਾਰ ਨੇ ਕੱਲ ਪੰਜਾਬ ਲਈ ਦੋ ਵੱਡੇ ਪ੍ਰੋਜੈਕਟ ਜਿਹੜੇ ਆ ਉਹ ਮਨਜ਼ੂਰ ਕੀਤੇ ਆ ਔਰ ਖੁਸ਼ੀ ਦੀ ਗੱਲ ਹੈ ਕਿ ਦੋਨੋਂ ਹੀ ਪ੍ਰੋਜੈਕਟ ਜਿਹੜੇ ਆ ਸ਼ਹੀਦ ਆਜਮ ਭਗਤ ਸਿੰਘ ਨਾਲ ਸੰਬੰਧਿਤ ਹੈ। ਇੱਕ ਫਿਰੋਜ਼ਪੁਰ 'ਚ ਹੈ, ਜਿੱਥੇ ਉਹਨਾਂ ਦੀ ਸਮਾਧੀ ਹੈ, ਔਰ ਦੂਸਰਾ ਨਵਾਂ ਸ਼ਹਿਰ ਜ਼ਿਲ੍ਹੇ 'ਚ ਖਟਕੜ ਕਲਾਂ, ਜਿਹੜਾ ਭਗਤ ਸਿੰਘ ਜੀ ਦਾ ਜੱਦੀ ਪਿੰਡ ਹੈ, ਪਿਤਾ ਪੁਰਖੀ ਘਰ ਹੈ ਜਿੱਥੇ ਉਹਨਾਂ ਦਾ, ਉੱਥੇ ਤਰਵੰਜਾ ਕਰੋੜ ਪੰਤਾਲੀ ਲੱਖ ਰੁਪਏ ਦਾ ਇੱਕ ਪ੍ਰੋਜੈਕਟ ਹੈਰੀਟੇਜ ਸਟਰੀਟ ਦਾ ਕੱਲ ਮਨਜ਼ੂਰ ਹੋਇਆ ਹੈ। ਮੈਂ ਜਦੋਂ ਚੋਣ ਲੜੀ ਸੀ ਤੇ ਉਦੋਂ ਇਹ ਗੱਲ ਮੈਂ ਲੋਕਾਂ ਦੇ ਸਾਹਮਣੇ ਰੱਖੀ ਸੀ ਕਿ ਇਹ ਬੜਾ ਵੱਡਾ ਸਥਾਨ ਹੈ ਔਰ ਇਹਨੂੰ ਟੂਰਿਜ਼ਮ ਦੇ ਨਾਤੇ ਵੀ ਹੋਰ ਵਿਕਸਿਤ ਕਰਨ ਦੀ ਲੋੜ ਹੈ। ਤੇ ਉਹਦੇ ਲਈ ਮੈਂ ਲਗਾਤਾਰ ਪਿਛਲੇ ਛੇ ਮਹੀਨੇ ਤੋਂ ਕੋਸ਼ਿਸ਼ਾਂ ਕਰ ਰਿਹਾ ਸੀ ਔਰ ਮੈਨੂੰ ਬੜੀ ਖੁਸ਼ੀ ਹੈ ਕਿ ਮੇਰੀਆਂ ਕੋਸ਼ਿਸ਼ਾਂ ਨੂੰ ਬੂਰ ਪਿਆ ਔਰ ਕੱਲ ਮੋਦੀ ਸਾਹਿਬ ਨੇ ਉਸ ਪ੍ਰੋਜੈਕਟ ਨੂੰ ਮਨਜ਼ੂਰੀ ਦਿੱਤੀ ਹੈ। ਸੋ ਇੱਕ ਵਧੀਆ ਹੈਰੀਟੇਜ ਸਟਰੀਟ ਬਣੂਗੀ। ਉਹਦੇ ਨਾਲ ਨਾ ਸਿਰਫ ਦੇਸ਼ 'ਚ ਪੰਜਾਬ ਦੇ ਨੌਜਵਾਨਾਂ ਨੂੰ ਭਗਤ ਸਿੰਘ ਦੇ ਵਿਚਾਰਾਂ ਆਦਰਸ਼ਾਂ ਨਾਲ ਜੋੜਨ 'ਚ ਮਦਦ ਮਿਲੇਗੀ, ਕਿਉਂਕਿ ਜਦੋਂ ਲੋਕ ਆਣਗੇ, ਦੇਖਣਗੇ ਤੇ ਨਿਸ਼ਚਿਤ ਰੂਪ ਨਾਲ ਉਹਦਾ ਲਾਭ ਮਿਲਦਾ ਹੈ। ਪਰ ਇਹਦੇ ਨਾਲ ਨਾਲ ਨਵਾਂ ਸ਼ਹਿਰ ਜ਼ਿਲ੍ਹੇ ਦੀ ਆਰਥਿਕਤਾ ਨੂੰ ਵੀ ਹੁੰਗਾਰਾ ਮਿਲੇਗਾ, ਕਿਉਂਕਿ ਜਦੋਂ ਕੋਈ ਸਥਾਨ ਟੂਰਿਜ਼ਮ ਦੇ ਨਾਤੇ ਡਿਵੈਲਪ ਹੋਣਾ ਸ਼ੁਰੂ ਹੁੰਦਾ ਹੈ, ਉੱਥੇ ਟੂਰਿਸਟ ਆਣੇ ਸ਼ੁਰੂ ਹੁੰਦੇ ਹੈ, ਤੇ ਉੱਥੇ ਫਿਰ ਆਸ-ਪਾਸ ਦੇ ਜਿਹੜੇ ਸ਼ਹਿਰ ਨੇ, ਪਿੰਡ ਨੇ, ਕਸਬੇ ਨੇ, ਉਹਨਾਂ ਨੂੰ ਵੀ ਲਾਭ ਉਹਦਾ ਮਿਲਦਾ ਹੈ। ਸੋ ਇਸ ਪ੍ਰੋਜੈਕਟ ਨਾਲ ਜਿੱਥੇ ਸ਼ਹੀਦ ਆਜਮ ਭਗਤ ਸਿੰਘ ਦਾ ਸਨਮਾਨ ਵਧਿਆ ਹੈ, ਦੇਸ਼ ਦੇ ਪੰਜਾਬ ਦੇ ਨੌਜਵਾਨਾਂ ਨੂੰ ਇੱਕ ਨਵੀਂ ਸੇਧ ਮਿਲੇਗੀ, ਉੱਥੇ ਆਰਥਿਕਤਾ ਨੂੰ ਵੀ ਹੁੰਗਾਰਾ ਮਿਲੇਗਾ, ਰੋਜ਼ਗਾਰ ਵੀ ਵਧੇਗਾ।
ਅਹ ਸੁਭਾਸ਼ ਜੀ, ਬਹੁਤ ਹੀ ਵਧੀਆ ਉਪਰਾਲਾ ਹੈ ਜੋ ਕਿ ਜਿੱਦਾਂ ਦੱਸ ਰਹੇ ਹੋ ਕਿ ਮੋਦੀ ਸਾਹਿਬ ਨੇ ਇੱਕ ਵਧੀਆ ਪ੍ਰੋਜੈਕਟ ਦਿੱਤਾ ਔਰ ਸ਼ਹੀਦਾਂ ਨੂੰ ਇੱਕ ਇੱਕ ਤਰ੍ਹਾਂ ਦੀ ਸ਼ਰਧਾਂਜਲੀ ਹੈ, ਕਿਉਂਕਿ ਪਿਛਲੇ ਦਿਨ ਅਸੀਂ ਸ਼ਹੀਦਾਂ ਦਾ ਅ, ਦਿਹਾੜਾ ਵੀ ਮਨਾ ਕੇ ਹਟੇ ਹਾਂ ਤੇਈ ਮਾਰਚ ਨੂੰ। ਤੇ ਇਹ ਕੀ ਸਮਝਦੇ ਹੋ, ਜਿਸ ਤਰ੍ਹਾਂ ਕਿ ਵੱਖ-ਵੱਖ ਪਾਰਟੀਆਂ ਵੀ ਸ਼ਹੀਦਾਂ ਨੂੰ ਨਮਨ ਕਰ ਰਹੀਆਂ ਨੇ, ਜਿਸ ਤਰ੍ਹਾਂ ਆਮ ਆਦਮੀ ਪਾਰਟੀ ਹੋਂਦ ਦੇ ਵਿੱਚ ਆਈ ਹੈ ਤੇ ਉਹਨਾਂ ਨੇ ਅ, ਆਪਣੀ ਸਹੁੰ ਵੀ ਉੱਥੇ ਚੱਕੀ ਸੀਗੀ, ਕੀ ਸਮਝਦੇ ਹੋ, ਤਿੰਨ ਸਾਲ ਹੋ ਗਏ ਨੇ ਔਰ ਆਮ ਆਦਮੀ ਪਾਰਟੀ ਦੇ ਤਿੰਨ ਸਾਲਾਂ ਨੂੰ ਕਿੱਦਾਂ ਆਕਲਦੇ ਹੋ?
ਦੇਖੋ, ਲੋਕ ਆਪਣੇ ਆਪ ਨੂੰ ਠੱਗਿਆ ਹੋਇਆ ਮਹਿਸੂਸ ਕਰ ਰਹੇ।
ਜਿਸ ਬਦਲਾਵ ਦਾ ਨਾਰਾ ਲਾ ਕੇ ਆਮ ਆਦਮੀ ਪਾਰਟੀ ਸੱਤਾ 'ਚ ਆਈ ਸੀ, ਉਹ ਬਦਲਾਵ ਖੂਨੀ ਬਦਲਾਅ 'ਚ ਤਬਦੀਲ ਹੋ ਗਿਆ। ਰੋਜ਼ ਪੰਜਾਬ 'ਚ ਦਿਨ ਦਿਹਾੜੇ ਕਤਲ ਹੋ ਰਹੇ ਆ, ਅਪਹਰਨ ਹੋ ਰਹੇ ਆ, ਗੈਂਗਸਟਰ ਦੰਦਨਾਉਂਦੇ ਫਿਰ ਰਹੇ ਆ, ਨਸ਼ਾ ਵੱਧਦਾ ਜਾ ਰਿਹਾ ਹੈ। ਹਾਲਤ ਅੱਜ ਇਹ ਹੈ ਕਾਨੂੰਨ ਵਿਵਸਥਾ ਦੀ ਕਿ ਕਰਨਲ ਦੇ ਅਹੁਦੇ ਤੇ ਬੈਠਾ ਵਿਅਕਤੀ ਵੀ ਸੁਰੱਖਿਅਤ ਨਹੀਂ ਹੈ, ਜਿਸ ਪ੍ਰਕਾਰ ਨਾਲ ਕਰਨਲ ਬਾਠ ਦੀ ਕੁੱਟਮਾਰ ਪੁਲਿਸ ਦੇ ਅਧਿਕਾਰੀਆਂ ਨੇ ਕੀਤੀ ਹੈ ਔਰ ਉਹਦੇ ਬਾਅਦ ਜਿਹੜੇ ਵੱਡੇ ਅਧਿਕਾਰੀ ਸੀ ਪੁਲਿਸ ਦੇ, ਉਹ ਤੇ ਲੀਪਾ ਪੋਤੀ ਕਰਨ ਲੱਗੇ ਰਹੇ, ਕਈ ਦਿਨ ਲੱਗ ਗਏ। ਉਹਨਾਂ ਦੀ ਪਤਨੀ ਨੂੰ ਇਨਸਾਫ ਲਈ ਸੜਕ ਤੇ ਸੰਘਰਸ਼ ਕਰਨਾ ਪਿਆ। ਉਹਦੇ ਬਾਅਦ ਜਾ ਕਰਕੇ ਕਿਤੇ ਹੁਣ ਐਫ ਆਈ ਆਰ ਦਰਜ ਹੋਈ ਹੈ। ਸੋ ਇਹ ਸਾਰੇ ਜਿਹੜੇ ਮੁੱਦੇ ਨੇ, ਮੈਨੂੰ ਲੱਗਦਾ ਕਿ ਲੋਕ ਬੜੇ ਨਿਰਾਸ਼ ਨੇ। ਭੈਣਾਂ ਉਡੀਕ ਰਹੀਆਂ ਹਜ਼ਾਰ ਰੁਪਇਆ ਕਦੋਂ ਆਏਗਾ, ਕਿਸਾਨ ਉਡੀਕ ਰਹੇ ਆ ਕਰਜ਼ਾ ਕੁਰਕੀ ਕਦੋਂ ਮਾਫ ਹੋਏਗੀ, ਵਪਾਰੀ ਉਡੀਕ ਰਹੇ ਆ ਕਿ ਸਾਡੀਆਂ ਸੜਕਾਂ ਕਦੋਂ ਠੀਕ ਹੋਣਗੀਆਂ, ਸਾਡੇ ਵਪਾਰ ਨੂੰ ਕਦੋਂ ਹੁੰਗਾਰਾ ਮਿਲੇਗਾ। ਅੱਜ ਹਰ ਪੱਖੇ ਨਿਰਾਸ਼ਾ ਦਾ ਵਾਤਾਵਰਨ ਹੈ। ਸੋ ਪੂਰੀ ਤਰ੍ਹਾਂ ਨਾਲ ਲੋਕਾਂ ਦਾ ਮੋਹ ਭੰਗ ਇਸ ਸਰਕਾਰ ਤੋਂ ਹੋ ਗਿਆ ਹੈ ਔਰ ਲੋਕ ਤਾਂ ਇੰਤਜ਼ਾਰ ਕਰ ਰਹੇ ਆ ਕਿ ਕਦੋਂ ਮੌਕਾ ਮਿਲੇ ਤੇ ਇਸ ਸਰਕਾਰ ਨੂੰ ਉਹ ਪੰਜਾਬ ਤੋਂ ਚੱਲਦਾ ਕਰੇ।
ਸੁਭਾਸ਼, ਜਿਹੜੀ ਕਿਸਾਨਾਂ ਦੀ ਕੁੱਟਮਾਰ ਕੀਤੀ ਗਈ, ਉਹਨੂੰ ਕਿੱਦਾਂ ਦੇਖਦੇ ਹੋ?
ਮਾੜੀ ਗੱਲ ਹੈ, ਪੰਜਾਬ 'ਚ ਤਾਂ ਜਵਾਨਾਂ ਦੀ ਤੇ ਕਿਸਾਨਾਂ ਦੋਨਾਂ ਦੀ ਕੁੱਟ ਹੋ ਗਈ ਇੱਕ ਹਫ਼ਤੇ ਦੇ ਵਿੱਚ ਵਿੱਚ। ਅਸੀਂ ਨਾਅਰਾ ਲਾਉਂਦੇ ਹਾਂ ਜੈ ਜਵਾਨ ਜੈ ਕਿਸਾਨ, ਅਸੀਂ ਦੇਖਿਆ ਰਾਤ ਨੂੰ ਕਿਵੇਂ ਪੁਲਿਸ ਵਾਲਿਆਂ ਨੇ ਕਿਸਾਨਾਂ ਨਾਲ, ਬੀਬੀਆਂ ਨਾਲ ਵੀ, ਸਾਡੇ ਕਿਸਾਨ ਭਰਾਵਾਂ ਨਾਲ ਵੀ ਜੋ ਸਲੂਕ ਕੀਤਾ ਹੈ, ਮਤਲਬ ਪੁਲਿਸ ਦੀ ਮੌਜੂਦਗੀ 'ਚ ਟਰੈਕਟਰ ਚੋਰੀ ਹੋ ਗਏ, ਉਹਨਾਂ ਦਾ ਸਮਾਨ ਚੋਰੀ ਹੋ ਗਿਆ। ਸੋ ਮੈਂ ਸਮਝਦਾ ਇਸ ਤੋਂ ਜ਼ਿਆਦਾ ਮੰਦਭਾਗੀ ਘਟਨਾ ਕੋਈ ਹੋ ਨਹੀਂ ਸਕਦੀ। ਮਾਨ ਸਾਹਿਬ ਕਹਿ ਰਹੇ ਨੇ ਜੀ ਕਿ ਵਪਾਰ ਨੂੰ ਬੜਾ ਨੁਕਸਾਨ ਹੋ ਰਿਹਾ ਸੀ, ਠੀਕ ਗੱਲ ਹੈ, ਇੱਕ ਸਾਲ ਤੋਂ ਹਾਈਵੇ ਬੰਦ ਪਏ ਸੀ, ਉਹ ਵੀ ਗੱਲ ਠੀਕ ਹੈ, ਲੇਕਿਨ ਇੱਕ ਸਾਲ ਸਰਕਾਰ ਕਿਉਂ ਸੁੱਤੀ ਹੋਈ ਸੀ ਫਿਰ? ਇੱਕ ਸਾਲ ਬਾਅਦ ਸਰਕਾਰ ਕਿਉਂ ਜਾਗੀ ਹਾਈਵੇ ਖੁਲਾਉਣ ਲਈ? ਔਰ ਜਾਗੀ ਵੀ ਤਾਂ ਰਾਤੋਂ ਰਾਤ ਤੁਸੀਂ ਡੰਡੇ ਦਾ ਪ੍ਰਯੋਗ ਕਿਉਂ ਕੀਤਾ? ਤੁਸੀਂ ਬੁਲਾ ਕੇ ਗੱਲ ਕਰਦੇ ਕਿ ਭਾਈ ਤਿੰਨ ਦਿਨ ਦਾ ਟਾਈਮ ਹੈ, ਹਾਈਵੇ ਖਾਲੀ ਕਰ ਦਿਓ। ਬਿਨਾਂ ਕੋਈ ਵਾਰਨਿੰਗ ਦਿੱਤੇ, ਬਿਨਾਂ ਕੋਈ ਚੇਤਾਵਨੀ ਦਿੱਤੇ ਤੁਸੀਂ ਰਾਤੋਂ ਰਾਤ ਪੁਲਿਸ ਭੇਜਤੀ, ਸਾਰੇ ਨੇਤਾ ਪਕੜ ਕੇ ਜੇਲ੍ਹ 'ਚ ਬੰਦ ਕਰਤੇ। ਸੋ ਇਹ ਤਾਨਾਸ਼ਾਹੀ ਸਰਕਾਰ ਹੈ। ਇਹ ਗੱਲਾਂ ਕਰਦੇ ਨੇ ਅੰਬੇਦਕਰ ਸਾਹਿਬ ਦੀਆਂ, ਗੱਲਾਂ ਕਰਦੇ ਨੇ ਭਗਤ ਸਿੰਘ ਦੀਆਂ, ਕੰਮ ਕਰਦੇ ਨੇ ਅੰਗਰੇਜ਼ਾਂ ਵਾਲੇ। ਸੋ ਇਸ ਕਰਕੇ ਲੋਕਾਂ ਦਾ ਮੋਹ ਭੰਗ ਹੋ ਰਿਹਾ ਸਰਕਾਰ ਤੋਂ ਬਹੁਤ।
ਅਹ ਤੁਸੀਂ ਕਿਹਾ ਜਵਾਨ ਵੀ ਕੁੱਟੇ ਗਏ ਤੇ ਕਿਸਾਨ ਵੀ ਕੁੱਟੇ ਗਏ। ਅਹ ਕੀ ਸਮਝਦੇ ਹੋ, ਜਿਸ ਤਰ੍ਹਾਂ ਦੀ ਕਾਰਵਾਈ ਪੰਜਾਬ ਸਰਕਾਰ ਵੱਲੋਂ ਜਾਂ ਕੀਤੀ ਗਈ ਹੈ, ਕੀ ਇਨਸਾਫ ਮਿਲਿਆ ਕਰਨ ਸਾਹਿਬ?
ਹਾਲੇ ਤੱਕ ਤਾਂ ਨਹੀਂ ਮਿਲਿਆ। ਠੀਕ ਹੈ ਕਿ ਹੁਣ ਕੱਲ੍ਹ ਡੀਜੀਪੀ ਸਾਹਿਬ ਨੇ ਵੀ ਪ੍ਰੈਸ ਕਾਨਫਰੰਸ ਕੀਤੀ ਹੈ ਔਰ ਉਹਨਾਂ ਨੇ ਆਸ਼ਵਾਸਨ ਦਿੱਤਾ ਹੈ ਕਿ ਜਿਹੜੀ ਸਿੱਟ ਬਣੀ ਹੈ, ਪੂਰੇ ਮਾਮਲੇ ਜੋ ਸਾਹਮਣੇ ਆਏਗਾ ਤੇ ਕਾਰਵਾਈ ਹੋਏਗੀ। ਪਰ ਮੈਂ ਹੈਰਾਨ ਇਸ ਗੱਲ ਤੋਂ ਹੈ ਕਿ ਜਿਨ੍ਹਾਂ ਪੁਲਿਸ ਅਧਿਕਾਰੀਆਂ ਦੇ ਖਿਲਾਫ ਪਤਾ ਹੀ ਹੈ ਕਿ ਉਹਨਾਂ ਨੇ ਕੁੱਟਮਾਰ ਕੀਤੀ ਹੈ, ਬਿਆਨ ਦਰਜ ਨੇ, ਉਹਨਾਂ ਨੂੰ ਹਜੇ ਤੱਕ ਆਪਾਂ ਬਰਖਾਸਤ ਕਿਉਂ ਨਹੀਂ ਕੀਤਾ? ਪਹਿਲਾਂ ਤਾਂ ਬਿਨਾਂ ਨੇਮ ਦੀ ਐਫ ਆਈ ਆਰ ਕਰਤੀ, ਚਲੋ ਹੁਣ ਨਾਮ ਤੇ ਐਫ ਆਈ ਆਰ ਹੋਈ ਹੈ। ਸੋ ਦੇਖਦੇ ਹਾਂ, ਪ੍ਰੈਸ਼ਰ ਬਹੁਤ ਹੈ ਸਰਕਾਰ ਦੇ ਉੱਤੇ, ਫੌਜ ਦਾ ਵੀ ਪ੍ਰੈਸ਼ਰ ਹੈ, ਲੋਕਾਂ ਦਾ ਵੀ ਪ੍ਰੈਸ਼ਰ ਹੈ। ਸੋ ਦੇਖਦੇ ਹਾਂ ਸਰਕਾਰ ਕੀ ਕਰਦੀ।
ਇਹ ਵੱਡਾ ਉਪਰਾਲਾ ਵੈਸੇ ਕੀਤਾ ਗਿਆ, ਜਿਸ ਤਰ੍ਹਾਂ ਤੁਸੀਂ ਦੱਸ ਰਹੇ ਹੋ ਵੀ ਅਹ ਸ਼ਹੀਦ ਭਗਤ ਸਿੰਘ ਦੀ ਧਰਤੀ ਨੂੰ ਵੱਡਾ ਪ੍ਰੋਜੈਕਟ ਦਿੱਤਾ ਗਿਆ ਮੋਦੀ ਸਰਕਾਰ ਵੱਲੋਂ ਤੇ ਪੰਜਾਬ ਸਰਕਾਰ ਵੱਲੋਂ ਵੀ ਮੈਡੀਕਲ ਕਾਲਜ ਵੀ ਅਨਾਉਂਸ ਕੀਤਾ ਗਿਆ, ਉਹਦੇ ਬਾਰੇ ਕੀ ਕਹੋਗੇ?
ਮੈਡੀਕਲ ਕਾਲਜ ਵੀ ਮੋਦੀ ਸਾਹਿਬ ਦੀ ਸਰਕਾਰ ਦੀ ਦੇਣ ਹੈ। ਮੋਦੀ ਸਾਹਿਬ ਦੀ ਸਰਕਾਰ ਦੀ ਯੋਜਨਾ ਹੈ ਕਿ ਹਰ ਜ਼ਿਲ੍ਹੇ 'ਚ ਇੱਕ ਮੈਡੀਕਲ ਕਾਲਜ ਬਣਾਉਣਾ ਹੈ ਔਰ ਉਸੇ ਹੀ ਲੜੀ 'ਚ ਨਵਾਂ ਸ਼ਹਿਰ 'ਚ ਵੀ ਮੈਡੀਕਲ ਕਾਲਜ ਮਿਲਿਆ। ਸੱਠ ਪਰਸੈਂਟ ਪੈਸਾ ਜਿਹੜਾ ਹੈ ਕੇਂਦਰ ਸਰਕਾਰ ਨੇ ਦੇਣਾ, ਚਾਲੀ ਪਰਸੈਂਟ ਪੈਸਾ ਇਹਦੇ 'ਚ ਸੂਬਾ ਸਰਕਾਰ ਨੇ ਦੇਣਾ। ਸੋ ਮੈਂ ਉਹਦੇ ਲਈ ਵੀ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦਾ ਕੋਟਨ ਕੋਟ ਧੰਨਵਾਦ ਕਰਦਾ ਕਿ ਉਹਨਾਂ ਨੇ ਮੈਡੀਕਲ ਕਾਲਜ ਜਿਹੜਾ ਹੈ ਉਹ ਨਵਾਂ ਸ਼ਹਿਰ ਨੂੰ ਦਿੱਤਾ ਹੈ, ਅਪਰੂਵ ਕੀਤਾ ਹੈ।
ਅਹ ਸੁਭਾਸ਼ ਜੀ, ਹੋਰ ਵੀ ਕੁਝ ਕਹਿਣਾ ਚਾਹੋ? ਜਿਸ ਤਰ੍ਹਾਂ ਕਿ ਵੈਸੇ ਤਾਂ ਅਜੇ ਦੋ ਸਾਲ ਪਏ ਨੇ ਵਿਧਾਨ ਸਭਾ ਇਲੈਕਸ਼ਨ ਨੂੰ, ਕਿੱਦਾਂ ਦੇਖਦੇ ਹੋ ਦੋ ਹਜ਼ਾਰ ਸਤਾਈ ਦੀ ਇਲੈਕਸ਼ਨ?
ਦੇਖੋ, ਦੋ ਹਜ਼ਾਰ ਸਤਾਈ 'ਚ ਆਮ ਆਦਮੀ ਪਾਰਟੀ ਜਾ ਰਹੀ ਹੈ ਔਰ ਭਾਰਤੀ ਜਨਤਾ ਪਾਰਟੀ ਆ ਰਹੀ ਹੈ। ਹਰਿਆਣੇ ਔਰ ਦਿੱਲੀ ਦੀ ਜਿੱਤ ਨੇ, ਕਿਉਂਕਿ ਹਰਿਆਣੇ ਔਰ ਦਿੱਲੀ 'ਚ ਦੋਨੋਂ ਜਗ੍ਹਾ ਪੰਜਾਬੀ ਵੱਡੀ ਗਿਣਤੀ 'ਚ ਰਹਿੰਦੇ ਆ ਔਰ ਪੰਜਾਬੀਆਂ ਨੇ ਵੱਡੀ ਗਿਣਤੀ 'ਚ ਦੋਨਾਂ ਸੂਬਿਆਂ 'ਚ ਬੀਜੇਪੀ ਦੀ ਸਰਕਾਰ ਬਣਾਉਣ ਲਈ ਵੋਟ ਪਾਈ ਹੈ। ਸੋ ਅੱਜ ਇੱਕ ਹਵਾ ਜਿਹੜੀ ਹਰਿਆਣੇ ਦਿੱਲੀ ਤੋਂ ਬਾਅਦ ਹੁਣ ਪੰਜਾਬ 'ਚ ਵਗਣੀ ਸ਼ੁਰੂ ਹੋ ਗਈ ਹੈ ਔਰ ਅੱਜ ਹਰ ਸੱਥ ਤੇ ਇਹੀ ਗੱਲ ਹੋ ਰਹੀ ਹੈ, ਪਿੰਡਾਂ 'ਚ ਵੀ ਇਹੀ ਗੱਲ ਹੋ ਰਹੀ ਹੈ, ਸ਼ਹਿਰਾਂ 'ਚ ਵੀ ਇਹੀ ਗੱਲ ਹੋ ਰਹੀ ਹੈ ਕਿ ਵੀ ਅਸੀਂ ਅਕਾਲੀਆਂ ਨੂੰ ਵੇਖ ਲਿਆ, ਕਾਂਗਰਸ ਨੂੰ ਦੇਖ ਲਿਆ, ਇਹ ਝੂਠੇ ਕ੍ਰਾਂਤੀਕਾਰੀਆਂ ਨੂੰ ਵੀ ਦੇਖ ਲਿਆ, ਹੁਣ ਇੱਕ ਮੌਕਾ ਮੋਦੀ ਸਾਹਿਬ ਨੂੰ, ਬੀਜੇਪੀ ਨੂੰ ਦੇਣਾ ਹੈ। ਸੋ ਦਿੱਲੀ 'ਚ ਭਾਰਤੀ ਜਨਤਾ ਪਾਰਟੀ ਦੀ ਜਿੱਤ ਤੋਂ ਬਾਅਦ ਅਗਲਾ ਜਿਹੜਾ ਨਿਸ਼ਾਨਾ ਹੈ ਉਹ ਪੰਜਾਬ 'ਚ ਬੀਜੇਪੀ ਦੀ ਸਰਕਾਰ ਬਣਾਉਣ ਦਾ ਹੈ ਔਰ ਪਾਰਟੀ ਪੂਰੇ ਯਤਨਸ਼ੀਲ ਹੈ ਔਰ ਮੈਨੂੰ ਪੂਰੀ ਉਮੀਦ ਹੈ ਕਿ ਤਗੜੇ ਹੋ ਕੇ ਆਪਾਂ ਸਰਕਾਰ ਬਣਾਵਾਂਗੇ।
ਸਤਾਈ ਦੇ ਵਿੱਚ ਬੀਜੇਪੀ ਸਰਕਾਰ ਬਣਾ ਰਹੀ ਹੈ, ਕੀ ਇਕੱਲੇ ਬਣਾਓਗੇ ਜਾਂ ਕੋਈ ਭਾਈਵਾਲ?
ਨਹੀਂ ਨਹੀਂ, ਇਕੱਲੇ ਬੀਜੇਪੀ ਆਪਣੇ ਦਮ ਤੇ, ਆਪਣੇ ਬਲਬੂਤੇ ਤੇ ਸਰਕਾਰ ਬਣਾਏਗੀ।
ਤੇ ਸਾਡੇ ਚੈਨਲ ਨਾਲ ਵਾਰਤਾ ਕਰਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਅ, ਸੁਭਾਸ਼ ਜੀ, ਤੁਹਾਡਾ ਸਵਾਗਤ ਵੀ ਹੈ, ਤੁਸੀਂ ਇੱਥੇ ਸ਼- ਨਵੇਂ ਸ਼ਹਿਰ ਪਹੁੰਚੇ ਹੋ। ਇਹ ਸਨ ਸੁਭਾਸ਼ ਸ਼ਰਮਾ ਦੇ, ਜਿਨ੍ਹਾਂ ਨੇ ਬਹੁਤ ਹੀ ਦਾਅਵੇ ਦੇ ਨਾਲ ਕਿਹਾ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਪੰਜਾਬ ਦੇ ਵਿੱਚ ਬੀਜੇਪੀ ਇਕੱਲੇ ਤੌਰ ਤੇ ਆਪਣੀ ਸਰਕਾਰ ਬਣਾਏਗਾ ਔਰ ਨਾਲ ਹੀ ਇਹਨਾਂ ਨੇ ਕਿਹਾ ਵੀ ਜੋ ਤਿੰਨ ਸਾਲ ਦੇ ਵਿੱਚ ਅ, ਆਮ ਆਦਮੀ ਪਾਰਟੀ ਦੇ ਸਰਕਾਰ ਨੇ ਪੰਜਾਬ ਵਿੱਚ ਕੀਤਾ, ਬਹੁਤ ਹੀ ਮੰਦਭਾਗਾ ਹੈ, ਕਿਉਂਕਿ ਇੱਥੇ ਦੇ ਕਾਨੂੰਨ ਵਿਵਸਥਾ ਬਹੁਤ ਜ਼ਿਆਦਾ ਵਿਗੜ ਚੁੱਕੀ ਹੈ ਔਰ ਕਰਨਲ ਦੀ ਜਿਹੜੀ ਕੁੱਟਮਾਰ ਕੀਤੀ ਗਈ ਹੈ, ਉਹਨੂੰ ਵੀ ਇਹਨਾਂ ਨੇ ਬਹੁਤ ਮੰਦਭਾਗਾ ਦੱਸਿਆ ਹੈ। ਮੈਂ ਮਨਜਿੰਦਰ ਸਿੰਘ ਆਪਣੇ ਸਾਥੀ ਅਮਿਤ ਦੇ ਨਾਲ, ਤੁਸੀਂ ਦੇਖਦੇ ਰਹੋ Punjab seventy eight T V.